ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਆਏ ਹੋਏ ਨੇ। ਪੰਜਾਬ ਦੇ ਵਿੱਚ ਪਟਿਆਲਾ ਦੇ ਵਿੱਚ ਰੈਲੀ ਕਰਨੀ ਸੀ, ਆਪਣੀ ਰੈਲੀ ਕਰ ਵੀ ਰਹੇ ਨੇ। ਦੂਜੇ ਪਾਸੇ ਕਿਸਾਨ ਨੇ, ਜਿਹੜੇ ਕਿਸਾਨ ਕਿੰਨੇ ਸਮੇਂ ਤੋਂ ਸ਼ੰਭੂ ਬਾਰਡਰ ਤੇ ਬੈਠੇ ਨੇ, ਖਨੌਰੀ ਬਾਰਡਰ ਤੇ ਬੈਠੇ ਨੇ, ਡੱਬਵਾਲੀ ਬੈਠੇ ਨੇ। ਜਦੋਂ ਇਹ ਅਨਾਉਂਸਮੈਂਟ ਹੁੰਦੀ ਹੈ ਕਿ ਦੇਸ਼ ਦਾ ਪ੍ਰਧਾਨ ਮੰਤਰੀ ਪੰਜਾਬ ਦੇ ਵਿੱਚ ਪ੍ਰਚਾਰ ਕਰੂਗਾ, ਤਾਂ ਕਿਸਾਨ ਜਥੇਬੰਦੀਆਂ ਆਪਣੇ ਪ੍ਰੋਗਰਾਮ ਸ਼ੁਰੂ ਕਰ ਦਿੰਦੀਆਂ ਨੇ ਕਿ ਅਸੀਂ ਸਵਾਲ ਪੁੱਛਾਂਗੇ, ਅਸੀਂ ਸਵਾਲ ਪੁੱਛਾਂਗੇ, ਸਾਨੂੰ ਕਿਉਂ ਨਹੀਂ ਦਿੱਲੀ ਆਉਣ ਦਿੱਤਾ ਗਿਆ। ਅਸੀਂ ਸਵਾਲ ਪੁੱਛਾਂਗੇ ਕਿ ਲਖੀਮਪੁਰ ਘਟਨਾ ਦਾ ਕੀ ਬਣਿਆ, ਅਸੀਂ ਪੁੱਛਾਂਗੇ ਕਿ ਐਮਐਸਪੀ ਦਾ ਕੀ ਬਣਿਆ, ਪਰਾਲੀ ਬਿੱਲ ਦਾ ਕੀ ਬਣਿਆ, ਇਹਨਾਂ ਸਾਰੇ ਮਾਮਲਿਆਂ ਦਾ ਕੀ ਬਣਿਆ। ਮੇਰੇ ਨਾਲ ਤਮਾਮ ਕਿਸਾਨ ਮੌਜੂਦ ਨੇ ਜਿਹੜੇ ਵਿਰੋਧ ਕਰਨ ਜਾ ਰਹੇ ਨੇ। ਜੋਰਾ ਸਿੰਘ ਬਲਵੇੜਾ ਸਾਡੇ ਨਾਲ ਨੇ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਪ੍ਰਧਾਨ ਨੇ। ਬੀਜੇਪੀ ਨਾਲ ਇੰਨਾ ਗੁੱਸਾ ਕਿਉਂ?
ਬੀਜੇਪੀ 'ਚ
ਜੀ ਜੀ
ਬੀਜੇਪੀ 'ਚ ਤਾਂ ਗੁੱਸਾ ਦੇਖੋ, ਸਾਨੂੰ ਤਾਂ ਇਹਦਾ ਪਤਾ ਨਹੀਂ ਵੀ ਕਿਉਂ ਹੈ ਇਹ 'ਚ ਗੁੱਸਾ। ਉਹ ਤਾਂ ਉਹਨਾਂ ਨੂੰ ਪਤਾ ਹੋਣਾ ਵੀ ਕਿਵੇਂ ਉਹਨਾਂ ਕੋਲ ਗੁੱਸਾ ਆ ਰਿਹਾ। ਸਿੱਖ ਕੌਮ ਹੈ ਜਿਹੜੀ, ਉਹ ਤਾਂ ਕਦੀ ਗੁੱਸੇ 'ਚ ਨਹੀਂ ਆਉਂਦੀ ਹੈਗੀ। ਉਹ ਤਾਂ ਦੇਖੋ ਜਿੱਥੇ ਵੀ ਜਾਂਦੇ ਆ ਉੱਥੇ ਜਾ ਕੇ ਲੰਗਰ ਲਾਉਂਦੇ ਆ। ਇਹ ਪਤਾ ਨਹੀਂ ਸਾਨੂੰ ਕਿਉਂ ਕਹਿੰਦੇ ਆ ਵੀ ਇਹਨਾਂ 'ਚ ਗੁੱਸਾ।
ਸੁਨੀਲ ਜਾਖੜ ਕਹਿੰਦੇ ਨੇ ਕਿ ਕਿਸਾਨਾਂ ਨੇ ਤਾਂ ਸਭ ਕੁਝ ਕੀਤਾ, ਬੀਜੇਪੀ ਸਰਕਾਰ ਨੇ ਕਿਸਾਨਾਂ ਦੀ ਇਨਕਮ ਡਬਲ ਕਰਤੀ, ਬੀਜੇਪੀ ਸਰਕਾਰ ਨੇ ਕਿਸਾਨਾਂ ਦੀ ਜਿਹੜੀ ਆਮਦਨ ਸੀ ਉਹ ਆਮਦਨ ਡਬਲ ਕਰਤੀ। ਕੁਝ ਬੀਜੇਪੀ ਦੇ ਲੀਡਰ ਕਹਿੰਦੇ ਨੇ ਕਿ ਕਿਸਾਨਾਂ ਦੇ ਰੂਪ ਦੇ ਵਿੱਚ ਇਹ ਗੁੰਡੇ ਨੇ, ਇਹਨਾਂ ਕੋਲ ਡੰਡੇ ਨੇ, ਡੰਡਿਆਂ ਦੇ ਵਿੱਚ ਝੰਡੇ ਪਾਏ ਹੋਏ ਨੇ, ਇਹ ਧੱਕਾ ਕਰਦੇ ਨੇ। ਹੰਸਰਾਜ ਹੰਸ ਕਹਿੰਦੇ ਕਿ 1 ਤਰੀਕ ਨੂੰ ਵੋਟਾਂ ਪਾ ਦਿਓ, 2 ਨੂੰ ਮੈਂ ਦੇਖ ਲੂੰਗਾ। ਬੀਜੇਪੀ ਦੇ ਲੀਡਰਸ਼ਿਪ ਦੇ ਜਿਹੜੇ ਬਿਆਨ ਨੇ ਤੁਹਾਡੇ ਸੰਘਰਸ਼ ਦੇ ਉਲਟ ਬਿਆਨ ਨੇ। ਪ੍ਰਧਾਨ ਸਾਹਿਬ,
ਇਹ ਦੇਖੋ ਗੁੰਡੇ ਹੁੰਦੇ ਜੇ ਇਹਨਾਂ ਦੇ ਬੈਰੀਕੇਡ ਤੋੜ ਕੇ ਲੰਘ ਜਾਂਦੇ, ਅਸੀਂ ਤਾਂ ਜਿੱਥੇ ਰੋਕੇ ਆ ਉੱਥੇ ਰੁਕ ਗਏ। ਇਹ ਕਾਹ ਚ ਬੁੱਲ ਕੀ ਗੁੰਡਿਆਂ ਵਾਲਾ ਇਹਨਾਂ ਚ ਕਰਿਆ। ਇਹ ਜਿਹੜਾ ਇਹ ਸੁਨੀਲ ਜਾਖੜ ਹੈ, ਇਹ ਕੱਲ ਦਾ ਕਾਂਗਰਸ ਦੀ ਬੱਲੇ ਬੱਲੇ ਕਰਦਾ ਸੀ, ਇਹ ਅੱਜ ਭਾਜਪਾ ਚ ਵਗਿਆ। ਇਹਨਾਂ ਦਾ ਕੀ ਹੈ ਲੀਡਰਾਂ ਦਾ? ਇਹ ਤਾਂ ਕਦੀ ਇੱਧਰ ਕਦੀ ਇੱਧਰ ਮਾਰਦੇ ਆ ਟਪੂਸੀਆਂ ਬਾਂਦਰ ਵਾਂਗੂ। ਇਹਨਾਂ ਦਾ ਕੁਛ ਸਟੈਂਡ ਨਹੀਂ ਹੈਗਾ।
ਤੁਸੀਂ ਪਟਿਆਲੇ ਦੇ ਨਾਲ ਸੰਬੰਧਿਤ ਹੋ, ਪ੍ਰਨੀਤ ਕੌਰ ਦਾ ਵੀ ਲਗਾਤਾਰ ਵਿਰੋਧ ਕਰ ਰਹੇ ਹੋ ਤੁਸੀਂ।
ਪ੍ਰਨੀਤ ਕੌਰ ਦਾ ਤਾਂ ਅਸੀਂ ਕਰਨਾ ਹੀ ਆ ਵਿਰੋਧ। ਪ੍ਰਨੀਤ ਕੌਰ ਨੇ ਤਾਂ ਕੈਪਟਨ ਅਮਰਿੰਦਰ ਸਿੰਘ ਦਾ ਵੀ ਕਰਿਆ ਵਿਰੋਧ, ਉਹਦਾ ਛੱਡਤੀ ਉਹਨਾਂ, ਉਹ ਰੁੱਸਾ ਕਰ ਲਈ। ਇਹ ਕੀ ਸਮਾਰੂਗੀ? ਦੇਖੋ ਜਿਹੜੀ ਆਪਣੇ ਪਤੀ ਨੂੰ ਨਹੀਂ ਸਮਝਾ ਸਕੀ ਪ੍ਰਨੀਤ ਕੌਰ, ਇਹ ਜਨਤਾ ਨੂੰ ਕੀ ਉਹ ਦੇਊਗੀ? ਜਨਤਾ
ਤਾਂ ਕਹਿੰਦੇ ਰਾਜਿਆਂ ਦੇ ਸ਼ੌਂਕ ਹੁੰਦੇ ਨੇ
ਨਾ ਸ਼ੌਂਕ ਪੂਰੇ ਕਰਨ ਫਿਰ ਰਾਜੇ। ਜਨਤਾ 'ਚ ਕਾਹਨੂੰ ਆਉਂਦੇ ਆ, ਜਨਤਾ ਨਾਲ ਕਾਹਨੂੰ ਪੰਗੇ ਲੈਂਦੇ ਆ? ਆਪਣੇ ਸ਼ੌਂਕ ਪੂਰੇ ਕਰਨ।
ਅੱਛਾ, ਪ੍ਰਨੀਤ ਕੌਰ ਇਹ ਗੱਲ ਵੀ ਕਹਿੰਦੇ ਨੇ, ਪ੍ਰਨੀਤ ਕੌਰ ਕਹਿੰਦੇ ਨੇ ਕਿ ਜਦੋਂ ਅਸੀਂ ਕਾਂਗਰਸ ਦੇ ਵਿੱਚ ਸੀ, ਕਿ ਅਸੀਂ ਇੰਡੀਵਿਜੂਅਲ ਤੌਰ ਦੇ ਉੱਪਰ ਵੀ ਭਾਵੇਂ ਕਾਂਗਰਸ ਪਾਰਟੀ ਦੇ ਵਿੱਚ ਸੀ, ਅਸੀਂ ਤਾਂ ਕਿਸਾਨਾਂ ਦੇ ਨਾਲ ਖੜੇ ਰਹੇ ਹਾਂ। ਜਦੋਂ ਪਹਿਲਾਂ ਵੱਡਾ ਅੰਦੋਲਨ ਚੱਲਿਆ ਤਿੰਨ ਖੇਤੀ ਕਾਨੂੰਨਾਂ ਵਾਲਾ, ਕੈਪਟਨ ਅਮਰਿੰਦਰ ਸਿੰਘ ਸਪੋਰਟ ਕਰਦੇ ਸੀ ਕਿਸਾਨਾਂ ਦੀ।
ਕਿਸਾਨਾਂ ਦੀ ਸਪੋਰਟ ਕਰਦੇ ਸੀ, ਠੀਕ ਹੈ। ਫਿਰ ਅਸੀਂ ਪੁੱਛਣਾ ਦਾ ਫਰਜ਼ ਬਣਦਾ ਨਾ ਸਾਡਾ ਵੀ ਤੁਸੀਂ ਕੀ ਕੀਤਾ। 15 ਸਾਲ ਪ੍ਰਨੀਤ ਕੌਰ ਦਿੱਲੀ ਐਮਪੀ ਬਣੇ ਰਹੇ, ਸਾਡਾ ਹੱਕ ਬਣਦਾ ਉਹਨਾਂ ਨੂੰ ਪੁੱਛਣ ਦਾ ਵੀ ਤੁਸੀਂ ਕੀ ਕੀਤਾ 15 ਸਾਲ 'ਚ। ਉਹ ਦੱਸਣ ਵੀ ਮੈਂ ਇਹ ਕੀਤਾ 15 ਸਾਲ 'ਚ, ਵੀ ਉਹ ਇੱਕ ਵੀ ਜਵਾਬ ਦੇਣ ਸਾਨੂੰ।
ਕੁਛ ਨਹੀਂ ਕੀਤਾ 15 ਸਾਲ 'ਚ।
15 ਸਾਲ 'ਚ ਉਹ ਕਿਸੇ ਪਿੰਡ 'ਚ ਨਹੀਂ ਆਈ ਹੈਗੀ। ਕਰਦੀ ਦਾ ਜੱਜ ਕਿਸੇ ਕਿਸਾਨ ਦਾ, ਕਿਸੇ ਮਜ਼ਦੂਰ ਦਾ, ਕਿਸੇ ਦਾ ਉੱਥੇ ਜਾ ਕੇ ਹਾਲ ਚਾਲ ਪੁੱਛਦੀ ਵੀ ਤੁਹਾਨੂੰ ਕੀ ਤਕਲੀਫ ਹੈ, ਕੀ ਚਾਹੀਦਾ ਤੁਹਾਨੂੰ। ਉਹ ਹੁਣ ਆ ਗਏ, ਉਹਨਾਂ ਨੂੰ ਵੋਟਾਂ ਚਾਹੀਦੀਆਂ। ਹੁਣ ਵੋਟਾਂ ਲੈ ਕੇ 5 ਸਾਲ ਫੇਰ ਨਹੀਂ ਕਿਸੇ ਦੀ ਹਾਲ ਪੁੱਛਣੀ ਹੈਗੀ। ਉਹਨਾਂ ਦੀ ਇਹ ਹਾਲਤ ਹੈ ਇਹਦੀ।
ਸਥਿਤੀ ਕੀ ਹੈ ਪ੍ਰਨੀਤ ਕੌਰ ਦੀ ਪਟਿਆਲਾ ਤੋਂ? ਜਿੱਤ ਜਾਣਗੇ?
ਸਥਿਤੀ ਅਸੀਂ ਤਾਂ ਕਹਿੰਦੇ ਆ ਵੀ
ਪ੍ਰਧਾਨ ਮੰਤਰੀ ਵੀ ਸਪੋਰਟ ਕਰਨ ਆਏ ਨੇ।
ਪ੍ਰਧਾਨ ਮੰਤਰੀ ਉਹਨਾਂ ਦੀ ਸਪੋਰਟ ਕਰਨ ਆਏ ਹੈ। ਅਸੀਂ ਤਾਂ ਇਹੀ ਕਹਿੰਦੇ ਆ ਉਹਨਾਂ ਨੂੰ ਵੀ ਦੇਖੋ, ਜਨਤਾ ਚਾਹੋ, ਜੇ ਜਨਤਾ ਚਾਹੋਗੇ ਤੁਹਾਨੂੰ ਤਾਂ ਹੀ ਪਤਾ ਲੱਗੂਗਾ। ਅੱਜ ਤੱਕ ਉਹਨਾਂ ਕੋਈ ਮੂੰਹ ਨਹੀਂ ਲਾਉਂਦਾ ਹੈਗਾ ਉਹਨਾਂ ਨੂੰ, ਕਿਸੇ ਪਿੰਡ 'ਚ ਉਹਨਾਂ ਨੂੰ ਜਾਣ ਨਹੀਂ ਦਿੱਤਾ। ਲੋਕ ਦੁਖੀ ਆ ਇਹਨਾਂ ਦੇ, ਇਹ ਸਰਕਾਰ ਤੇ ਬਹੁਤ ਦੁਖੀ ਆ।
ਬਿਲਕੁਲ। ਸੋ ਮੇਰੇ ਨਾਲ ਤਮਾਮ ਜਿਹੜੇ ਕਿਸਾਨ ਸੀ ਦੋਸਤੋ, ਕਿਸਾਨ ਇੱਥੇ ਮੌਜੂਦ ਸੀ। ਝਰੇੜੀ ਜੱਟਾਂ ਟੋਲ ਪਲਾਜ਼ਾ ਦੇ ਉੱਪਰ ਇਸ ਵੇਲੇ ਅਸੀਂ ਖੜੇ ਹਾਂ।